ਸੋ ਅੱਜ ਦਾ ਦਿਨ ਜਿਹੜਾ ਨਾ, ਇਹ ਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਜੀ ਦੇ ਪ੍ਰਾਦੁਰਭਾਵ ਦਾ ਦਿਨ ਹੈ। ਅਠਾਰਾਂ ਸੌ ਇਕਤਾਲੀ ਵਿੱਚ ਉਹਨਾਂ ਦਾ ਜਨਮ ਹੋਇਆ ਹੈ। ਫੱਗਣ ਦੀ ਪੂਰਨਮਾਸ਼ੀ ਅੱਜ ਦੇ ਦਿਨ। ਦਿਆਲ ਸਿੰਘ ਪਿਤਾ, ਭਾਗ ਭਾਈ ਮਾਤਾ। ਉਹ ਭਾਗਾਂ ਵਾਲੇ ਜੀ ਜਿਨ੍ਹਾਂ ਦੇ ਘਰ ਪੁੱਤਰ ਪੈਦਾ ਹੋਏ ਤੇ ਫਿਰ ਗੁਰੂ ਹੋਏ। ਲੋਕੀ ਆਂਹਦੇ ਨੇ ਧੰਨ ਧੰਨ ਜਣੇ ਦੀਆਂ ਮਾਈਆਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਤੇ ਜਿਨ੍ਹਾਂ ਦੇ ਪੁੱਤ ਗੁਰੂ ਹੋਣ ਉਹ ਕਿੱਡੇ ਭਾਗਾਂ ਵਾਲੀਆਂ ਹੋਣਗੀਆਂ, ਉਦੋਂ ਉੱਚੀਆਂ ਹੋ ਗਈਆਂ ਨਾ। ਸੋ ਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਜਿਸ ਵਕਤ ਉਹਨਾਂ ਦਾ ਪ੍ਰਾਦੁਰਭਾਵ ਹੋਇਆ, ਮਾਤਾ ਜੀ ਨੂੰ ਗੁਰੂ ਨਾਨਕ ਦਾ ਦਰਸ਼ਨ ਹੋਇਆ, ਸ੍ਰੇਸ਼ਟ ਕੰਮ ਹੋਇਆ, ਦਰਸ਼ਨ ਹੋਇਆ। ਉਸ ਤੋਂ ਬਾਅਦ ਫਿਰ ਜਿਸ ਵਕਤ ਜੋਤਸ਼ੀ ਨੂੰ ਸੱਦਿਆ ਗਿਆ, ਜੋਤਸ਼ੀ ਨੇ ਜੋਤਿਸ਼ ਲਾ ਕੇ ਆਖਿਆ, ਦਿਆਲ ਸਿੰਘ ਤੇਰਾ ਪੁੱਤਰ ਬੜਾ ਭਾਗਾਂ ਵਾਲਾ ਹੋਏਗਾ ਔਰ ਜਗਤ ਗੁਰੂ ਹੋਏਗਾ। ਇੱਥੇ ਨਹੀਂ, ਇਹ ਤੋਂ ਪਹਿਲਾਂ ਦੀ ਗੱਲ ਤੁਸੀਂ ਪੜ੍ਹੋ, ਗੁਰਿੰਦਨਾਮਾ ਪੜ੍ਹੋ ਕਦੇ, ਭਵਿੱਖ ਪੁਰਾਣ ਜਿਹੜਾ ਉਲਥਾ ਕੀਤਾ ਆ, ਜਾਮੇ ਤਾਰੇ ਦਸ ਗੁਰੂ ਨਵ ਸਤ ਕਲਾ ਸੁਧਾਰ, ਗੁਪਤ ਗਿਆਨ ਵਰਵਾ ਖੇਲਸੀ ਕੋਈ ਨਾ ਪਾਵੈ ਪਾਰ। ਇੱਥੇ ਕੋਈ ਕਹਿੰਦੇ ਨੇ ਕੋਈ ਇੱਕ ਨਹੀਂ, ਕੋਈ ਨਾ ਪਾਵੈ ਪਾਰ। ਜਾਮਾ ਪੈਰੋਂ ਯਾਰਵਾਂ ਬਾਜਾਪੁਰ ਕੇ ਮਾਹੇ, ਸੰਗਤ ਮਿਲੈ ਕਰੋੜ ਦੋਏ ਦਰਸ ਦਿਖਾਵੋ ਤਾਹੇ। ਤੀਨ ਮਾਸ ਖਟ ਰਹੇਂਗੇ ਗ੍ਰਹਿ ਗਨ ਕਾ ਗੁਰਿੰਦ, ਉਦਰ ਲੋਪ ਅੰਡਾ ਸਾਧ ਜਿਉ ਸਾਖੀ ਬ੍ਰਹਮੰਡ। ਚੌਕ ਚਾਂਦਨੀ ਖੇਲ ਕੇ ਜਾਏ ਸੋ ਸਣਹੀ ਦੇ, ਰਵ ਮੰਡਲ ਚੜ ਬੜ ਸ਼ਬਦ ਕਰ ਬਾਤ ਸੁਨਾਵੈ। ਇਹ ਜਾਮਾ ਪੈਰੋਂ ਬਾਰਵਾਂ ਤੇ ਪ੍ਰਗਟੇ ਆਦ ਰਘੁਬੰਸ ਤੇ ਸੰਗਤ ਮਿਲੈ ਅਨੰਤ ਤਮ ਮਾਨੋ ਕੋਟ ਸਹੰਸ। ਇਹ ਫਿਰ ਅਗਾਂ ਦੀ ਗੱਲ ਚਲੀ ਜਾਂਦੀ, ਗੁਰੂ ਰਾਮ ਸਿੰਘ ਵੱਲ ਚਲੀ ਜਾਂਦੀ। ਅੱਗੇ ਨਹੀਂ ਅਸੀਂ ਅੱਜ ਜਾਣਾ, ਇੱਥੇ ਹੀ ਰਹਿਣਾ ਅੱਜ ਗੁਰੂ ਬਾਲਕ ਸਿੰਘ ਤੱਕ ਹੀ। ਤੇ ਦੂਜਾ ਫਿਰ ਇਤਿਹਾਸਕ ਤੌਰ ਤੇ ਜੇ ਅਸੀਂ ਵੇਖਾਂਗੇ, ਇਹ ਵੀ ਸਾਨੂੰ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਗੁਰੂ ਬਾਲਕ ਸਿੰਘ ਨੂੰ ਨਮਸਕਾਰ ਕਰਕੇ ਉਹਨਾਂ ਨੂੰ ਗਿਆਰ੍ਹਵਾਂ ਗੁਰੂ ਧਾਰ ਨਿਯਤ ਕੀਤਾ, ਇਤਿਹਾਸ ਚੋਂ ਪਤਾ ਲੱਗਦਾ। ਤੇ ਤੀਸਰਾ ਇਹ ਹੈ ਵੀ ਉਹਨਾਂ ਨੇ ਆਖਿਆ ਵੀ ਬਚਨ ਨਾਲ ਗੁਰੂ ਹੋਏਗਾ। ਉਹਨਾਂ ਜੀ ਕੋ ਗੁਰੂ ਰਾਮ ਸਿੰਘ ਦੀ ਬਾਬਤ ਵੀ ਕਹਿ ਦਿੱਤਾ, ਗੁਰੂ ਬਾਲਕ ਸਿੰਘ ਦੀ ਬਾਬਤ ਵੀ। ਅਮੋਘ ਪੰਥ ਇਮ ਚਲਿਓ ਦੁਸ਼ਟ ਬਹੁ ਭਾਂਤ ਦਬਾਇਓ, ਬਹੁਤ ਕਲੂ ਪਿਖ ਤੇ ਪੇਸ ਪੇਖ ਗੁਰੂ ਬਾਲਕ ਸਿੰਘ ਆਇਓ। ਕਰੀ ਆਦ ਕੀ ਰੀਤ ਗੁਰੂ ਨਾਨਕ ਕੀ ਸਾਰੋ, ਖਿਮਾ ਸ਼ਾਂਤੀ ਕੋ ਰੂਪ ਰਹੋ ਬਨ ਮੇਰ ਪਹਾਰੋ। ਨਵਦਾ ਭਗਤ ਵਿਥਾਰ ਕੈ ਪ੍ਰੇਮਾ ਪਾਰਸ ਦੀਨ ਗੁਰ, ਸੁਈ ਸਰੂਪ ਕੋ ਗਿਆਨ ਦੇ ਬਹੁਰ ਸਮਾਨੇ ਨਿਜੰਕਾਰ। ਬਚਨ ਨਾਲ ਵੀ ਦਿੱਤੀ, ਮੱਥਾ ਵੀ ਟੇਕਿਆ, ਨਾ ਵੀ ਦਿੱਤੀ ਤੇ ਧੁਰੋਂ ਵੀ ਗੁਰੂ ਹੋ ਸਕਦੇ ਸਨ। ਸੋ ਅੱਜ ਦਾ ਜਿਹੜਾ ਦਿਨ ਹੈ ਨਾ, ਇਹ ਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਦੇ ਪ੍ਰਾਦੁਰਭਾਵ ਦਾ ਦਿਨ ਹੈ।
ਹਾਂ ਜੀ ਮੇਰਾ ਸਤਿਗੁਰ ਜਗ ਵਿੱਚ ਆਇਆ ਪਾਪੀਆਂ ਦੇ ਤਾਰਨ ਨੂੰ। ਸਤਿਗੁਰ ਜਗ ਵਿੱਚ ਆਇਆ ਪਾਪੀਆਂ ਦੇ ਤਾਰਨ ਨੂੰ।
ਸਤਿਗੁਰ ਜਗ ਵਿੱਚ ਆ ਪਾਪੀਆਂ ਦੇ ਤਾਰਨੇ, ਸਤਿਗੁਰ ਜਗ ਵਿੱਚ ਆ ਪਾਪੀਆਂ ਦੇ ਤਾਰਨੇ ਨੂੰ।